ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਮੰਡ ਵਾਲੇ ਦੇ ਵਿੱਚ। ਮੰਡ ਵਾਲੇ ਪਿੰਡ ਨੂੰ ਜ਼ਿਲ੍ਹਾ ਫਰੀਦਕੋਟ ਲੱਗਦਾ ਵਾ ਮਿੱਤਰੋ, ਤੇ ਇਹ ਚੰਦ ਬਾਜੇ ਵਾਲਾ ਪੁਲ ਉਤਰਦਿਆਂ ਸਾਰ ਚਰਸਤਾ ਆਉਂਦਾ ਵਾ ਮਿੱਤਰੋ। ਇੱਕ ਮਿਸ਼ਰੀ ਵਾਲੇ ਨੂੰ ਸੜਕ ਜਾਂਦੀ ਆ ਤੇ ਇੱਕ ਅੱਗੇ ਸਿੱਧਾ ਹਾਈਵੇ ਫਰੀਦਕੋਟ ਨੂੰ ਐਂਟਰੀ ਮਾਰਦਾ ਵਾ, ਤੇ ਇੱਕ ਸੜਕ ਚਿੱਟੀ ਪੱਟੀ ਵਾਲੀ ਆ ਜਿਹੜੀ ਉਹ ਮੰਡ ਵਾਲੇ ਪਿੰਡ ਨੂੰ ਐਂਟਰੀ ਮਾਰਦੀ ਆ। ਤੇ ਜਦੋਂ ਤੁਸੀਂ ਪਿੰਡ ਵਾਲੇ ਪਾਸੇ ਨੂੰ ਮੁੜੇ ਤੇ ਅੱਗੇ ਆ ਕੇ ਤੁਹਾਨੂੰ ਸੂਆ ਮਿਲੂਗਾ ਮਿੱਤਰੋ, ਤੇ ਸੂਏ ਦੇ ਨਾਲ ਕਰਕੇ ਇੱਟਾਂ ਵਾਲੀ ਸੜਕ ਮੁੜਦੀ ਆ ਤੇ ਉਹ ਸਿੱਧੀ ਸੜਕ ਬਾਈਆਂ ਦੇ ਘਰੇ ਆਉਂਦੀ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਚਾਰ ਜਾਨਵਰ ਵਿਕਾਊ ਆ ਮਿੱਤਰੋ, ਦੋ ਜਰਸੀ ਵੈੜਾਂ, ਦੋ ਮੱਝਾਂ ਤੋਕੜਾਂ। ਆਹ ਗਾਂ ਵਾ ਜਿਹੜੀ, ਖੋਲਦੀ ਵੀਰੇ, ਆਹ ਵੈੜ ਆ ਜਿਹੜੀ ਦੂਜਾ ਸੂਆ ਸੂਈ ਆ, ਸੂਈ ਨੂੰ ਇਹਨੂੰ ਤੀਜਾ ਦਿਨ ਆ ਮਿੱਤਰੋ, ਚੌਥਾ ਅੱਜ, ਤੇ 6-7 ਕਿਲੋ ਬੋਲਾ ਇਹਦੇ ਥੱਲੇ ਤਿਆਰ ਆ। ਰੇਟ ਇਹਦਾ 42,000 ਆ। ਵੱਛਾ ਇਹਦੇ ਮਗਰ, ਵੱਛਾ ਵੀਰੇ ਨਾ, ਇਹਦੇ ਮਗਰ ਵੱਛਾ ਵਾ ਮਿੱਤਰੋ, ਦੇਖ ਸਕਦੇ ਆ ਤੁਸੀਂ। ਦੁੱਧ ਇਹਨੇ 12-13 ਕਿਲੋ ਟੌਰਾਂ ਨਾਲ ਖੁੱਲਾ ਡੁੱਲਾ ਦੇਈ ਜਾਊਗੀ ਤੁਹਾਡੇ ਘਰੇ ਕਰਮਾਂ ਵਾਲੀ। ਤੇ ਥਣ ਥੁਣ ਚੰਗਾ ਲੱਗਾ ਹੋਇਆ, ਵੱਛਾ ਇਹਦੇ ਮਗਰ ਆ। 6-7 ਕਿਲੋ ਬੋਲਾ, ਜਾਣੀ ਕਿ ਕਹਿਣ ਤੋਂ ਭਾਵ ਇਹ ਆ ਵੀ ਜਿੰਨਾ ਪਸ਼ੂ ਬੋਲਾ ਥੋੜਾ ਦਿੰਦਾ ਓਨਾ ਦੁੱਧੋਂ ਖਰਾ ਹੁੰਦਾ ਵਾ। ਤੇ ਇਹ ਗਾਂ ਨੇ ਦੁੱਧ 12-13 ਕਿਲੋ ਟੌਰਾਂ ਨਾਲ ਪਿਆ ਜਾਣਾ ਮਿੱਤਰੋ, ਤੇ 42,000 ਦੇ ਵਿੱਚੋਂ ਛੋੜ ਛੱਪੇ ਨਾਲ ਤੁਹਾਡੇ ਘਰੇ ਆ ਜਾਣਾ ਇਹਨੇ ਮਿੱਤਰੋ। ਇਹ ਪਹਿਲੇ ਨੰਬਰ ਤੇ। ਦੋ ਨੰਬਰ ਤੇ ਵੈੜ ਖੋਲ ਦੋ ਵੀਰੇ, ਉਹ ਵੀ ਦੂਜਾ ਸੂਆ ਸੂਈ ਆ, ਉਹਨੂੰ ਵੀ ਸੂਈ ਨੂੰ ਅੱਜ ਤੀਜਾ ਚੌਥਾ ਦਿਨ ਆ। ਉਹਦੇ ਥੱਲੇ 8-9 ਕਿਲੋ ਬੋਲਾ ਜਿਹੜਾ ਤਿਆਰ ਆ, ਮਗਰ ਉਹਦੇ ਵੱਛੀ ਆ ਮਿੱਤਰੋ। ਲੇਵੇ ਲੂਵੇ ਵੱਲੋਂ ਉਹ ਵੀ ਖੁੱਲੀ ਡੁੱਲੀ ਆ, ਦੇਖ ਸਕਦੇ ਆ ਤੁਸੀਂ ਕਰਮਾਂ ਵਾਲੀ। ਤੇ ਦੁੱਧ ਇਸ ਗਾਂ ਨੇ ਵੀ ਟੌਰਾਂ ਨਾਲ 12-13 ਕਿਲੋ ਦੇਈ ਜਾਣਾ ਤੁਹਾਡੇ ਘਰੇ, ਕਿਉਂਕਿ ਚਲੋ ਗਰਮੀ ਆ ਹੁਣ, 14-15 ਕਿਲੋ ਵਾਲਾ ਜਿਹੜਾ ਮੌਸਮ ਦੇ ਹਿਸਾਬ ਨਾਲ ਤਾਂ ਜੇ ਸਿਆਲ ਹੁੰਦਾ ਤਾਂ ਫਿਰ ਇਹਨੇ 14-15 ਹੀ ਦੇ ਦੇਣਾ ਸੀ, ਪਰ ਹੁਣ ਗਰਮੀ ਆ, ਗਰਮੀ ਦੇ ਵਿੱਚ 12-13 ਕਿਲੋ ਦੁੱਧ ਵੀ ਬਹੁਤ ਹੁੰਦਾ, ਕਿਉਂਕਿ ਇਹਨਾਂ ਦਿਨਾਂ ਦੀ ਤਾਂ ਅੱਕ ਦੇ ਪੱਤਿਆਂ 'ਚੋਂ ਵੀ ਦੁੱਧ ਸੁੱਕ ਜਾਂਦਾ ਮਿੱਤਰੋ। ਤੇ ਤੁਹਾਨੂੰ ਇਹੋ ਹੀ ਗੱਲ ਆ ਵੀ ਇਹਨਾਂ ਕਰਮਾਂ ਵਾਲੀਆਂ ਨੇ ਵੀ ਮੌਸਮ, ਕਿਉਂਕਿ ਗਰਮੀ ਦੇ ਵਿੱਚ ਇਹਨਾਂ ਨੂੰ ਜੁਗਾਲੀ ਕਰਨ ਨੂੰ ਟਾਈਮ ਬਹੁਤ ਘੱਟ ਮਿਲਦਾ, ਕਿਉਂਕਿ 9 ਤੋਂ ਲੈ ਕੇ ਟੈਂਪਰੇਚਰ ਹਾਈ ਹੋਣ ਲੱਗਦਾ ਵਾ, ਸ਼ਾਮ ਨੂੰ 6 ਵਜੇ ਟੈਂਪਰੇਚਰ ਆ ਜਿਹੜਾ ਉਹ ਲੋ ਪੈਂਦਾ ਥੋੜਾ ਜਿਹਾ। ਤੇ ਜਿੰਨਾ ਟੈਂਪਰੇਚਰ ਜ਼ਿਆਦਾ ਹੁੰਦਾ, ਉਹ ਟੈਂਪਰੇਚਰ ਜ਼ਿਆਦਾ ਦੇ ਵਿੱਚ ਜਿਹੜਾ ਪਸ਼ੂ ਆ ਉਹ ਜੁਗਾਲੀ ਬਹੁਤ ਘੱਟ ਕਰਦਾ ਵਾ ਮਿੱਤਰੋ। ਇਹਦਾ ਰੇਟ ਵੀ 42,000 ਰੁਪਈਆ, ਜੇ ਜੋੜਾ ਲੈ ਲਓਗੇ ਤਾਂ ਖੁੱਲੇ ਮਾਣ ਤਾਣ ਨਾਲ ਦੋਵੇਂ ਮਿਲ ਜਾਣਗੀਆਂ ਮਿੱਤਰੋ। ਇਹਦੇ ਮਗਰ ਵੱਛੀ ਆ, ਜਿਹੜੀ ਪਹਿਲੀ ਵਿਖਾਈ ਆ ਉਹਦੇ ਮਗਰ ਵੱਛਾ ਵਾ। ਆ ਮੈਂਹ 2 ਮਹੀਨੇ ਤੇ 20 ਦਿਨ ਭੈਣੇ, 20 ਦਿਨਾਂ ਦੀ ਗੱਭਣ, ਚੈੱਕ ਪਾਸ ਆ, 6 ਕਿਲੋ ਦੁੱਧ ਇਹਦੇ ਥੱਲੇ ਤਿਆਰ ਆ ਮਿੱਤਰੋ। ਇਸ ਟਾਈਮ ਦੋਵੇਂ ਟਾਈਮ ਮਿਲਦੀ ਆ, ਪਰ ਲੈਂਦੀ ਇਹ ਟੀਕਾ ਵਾ ਮਿੱਤਰੋ, ਕਿਉਂਕਿ ਟੀਕਾ ਲੈਣ ਦਾ ਵੀ ਕਾਰਨ ਕਈ ਵਾਰੀ ਪਸ਼ੂ ਆ ਜਿਹੜਾ ਉਹ ਓਪਰੇ ਥਾਂ ਆ ਕੇ ਇੱਧਰ ਉੱਧਰ ਕਰ ਜਾਂਦਾ, ਤੇ ਇਸ ਕਰਕੇ ਬਾਈ ਮੈਂਹ ਨੇ ਦੁੱਧ ਸੱਜਰ ਨੇ ਬਹੁਤ ਚੰਗਾ ਦਿੱਤਾ ਹੋਇਆ। ਮਾਲਕ ਕਹਿੰਦੇ ਵੀ ਸੱਜਰ ਦਾ ਰਿਕਾਰਡ ਦੁੱਧ ਦਾ ਜਿਹੜਾ ਚੰਗਾ ਵਾ। ਚਵਾਈ ਚਵੂਈ ਨੂੰ ਪੋਲੀ ਆ, ਜੇਕਰ ਕੋਈ ਭਰਾ ਇਹਨੂੰ ਮਿਹਨਤ ਕਰ ਲੂਗਾ ਤੇ ਟੀਕਾ ਛੱਡ ਵੀ ਸਕਦੀ ਆ, ਜੇਕਰ ਤੁਸੀਂ ਇਹਦੀ ਖੁਰਾਕ ਵਗੈਰਾ ਵਧਾ ਕੇ। ਕਈ ਵਾਰੀ ਪਸ਼ੂ ਰਿਪੀਟ 'ਚ ਆ ਕੇ ਗੱਭਣ ਹੋਇਆ ਹੁੰਦਾ, ਕਈ ਕਾਰਨ ਬਣ ਜਾਂਦੇ ਆ, ਜਿਹੜੀ ਮੈਂਹ ਦੁੱਧੋਂ ਛੇਤੀ ਹਟਦੀ ਹੁੰਦੀ ਹੈ ਨਾ, ਉਹਦਾ ਇੱਕੋ ਕਾਰਨ ਹੁੰਦਾ। ਹੁਣ ਇਹ ਮੈਂਹ ਰਿਪੀਟ ਦੇ ਵਿੱਚ ਆ ਕੇ ਗੱਭਣ ਹੋਈ ਹੋਈ ਆ ਤੇ ਤਾਂ ਕਰਕੇ ਟੀਕਾ ਲੈਣ ਲੱਗੀ ਹੋਈ ਹੈ ਕਰਮਾਂ ਵਾਲੀ। ਉਵੇਂ ਮੈਂਹ ਦਾ ਲੇਵਾ ਲੂਵਾ ਲਿਬਾਸ ਲਬੂਸ ਬਹੁਤ ਚੰਗਾ, ਇਹਦਾ 62,000 ਰੁਪਈਆ ਰੇਟ ਆ ਮਿੱਤਰੋ। ਆ ਮੈਂਹ ਨੂੰ 20 ਦਿਨ ਹੋਏ ਆ ਇਹ ਆਈ ਹੋਈ ਨੂੰ, ਦੁੱਧ ਉਹਦੇ ਥੱਲੇ ਵੀ 6 ਕਿਲੋ ਆ ਤੇ ਉਹ ਦੋਵੇਂ ਟਾਈਮ ਥਾਪੀ ਤੇ, ਜਾਣੀ ਕਹਿਣ ਤੋਂ ਭਾਵ ਪਹਾੜੇ ਤੇ ਮਿਲਦੀ ਆ। ਸਿੰਗ ਜ਼ਰੂਰ ਥੋੜਾ ਜਿਹਾ ਵੈੜਾ ਵਾ, ਬਾਕੀ ਮੈਂਹ ਸਾਰੀ ਚੰਗੀ ਆ, ਵੇਲ ਵੂਲ ਵਾਲੀ ਆ, ਬਾਡੀ ਵਾਲੀ ਮੈਂਹ ਆ ਮਿੱਤਰੋ। ਲੇਵੇ ਭਾਂਡੇ ਵੱਲੋਂ ਵੀ ਖੁੱਲੀ ਡੁੱਲੀ। ਮੁੜ ਲਓ ਵੀਰੇ। ਇਹ ਆਈ ਹੋਈ ਨੂੰ ਅੱਜ 20 ਦਿਨ ਹੋਏ ਆ ਤੇ 6 ਕਿਲੋ ਦੁੱਧ ਇਹਦੇ ਥੱਲੇ ਤਿਆਰ ਆ ਤੇ ਰੇਟ ਇਹਦਾ ਵੀ 62,000 ਆ। ਜੇ ਮਈਆਂ ਦਾ ਵੀ ਤੁਸੀਂ ਜੋੜਾ ਖਰੀਦਦੇ ਆ ਤੇ ਖੁੱਲਾ ਮਾਣ ਤਾਣ ਹੋ ਜਾਊਗਾ, ਇੱਕ ਗੱਭਣ ਚੈੱਕ ਪਾਸ ਮਿਲ ਜਾਣੀ ਆ ਤੇ ਇੱਕ ਚਲੋ ਥੋੜੀ ਜਿਹੀ ਹਜੇ ਚੈੱਕ ਪਾਸ ਜੇ ਨਹੀਂ ਆਉਂਦੀ। ਇਹ ਦੋ ਮਈਆਂ ਤੇ ਦੋ ਗਾਵਾਂ, ਚਾਰ ਜਾਨਵਰ ਟੋਟਲ ਜਿਹੜੇ ਕਵਰ ਕੀਤੇ ਆ ਪਿੰਡ ਮੰਡ ਵਾਲੇ ਦੇ ਵਿੱਚੋਂ। ਨੰਬਰ ਮੈਂ ਮਾਲਕ ਦਾ ਸਕਰੀਨ ਦੇ ਉੱਤੇ ਵੀ ਲਾ ਦੂੰਗਾ, ਵੈਸੇ ਤੁਸੀਂ ਨੋਟ ਵੀ ਕਰ ਲਓ, ਮੈਂ ਤੁਹਾਨੂੰ ਦੱਸ ਵੀ ਦਿੰਦਾ ਮਿੱਤਰੋ ਜਿਹੜੇ ਨੰਬਰ ਤੇ ਤੁਸੀਂ ਬਾਈ ਨਾਲ ਗੱਲਬਾਤ ਕਰਨੀ ਆ। ਨੰਬਰ ਹੈਗਾ ਵਾ ਬਾਈ ਦਾ 9465509940, 9465509940, 9465509940 ਬਾਈ ਦਾ ਫੋਨ ਨੰਬਰ ਆ। ਇਸ ਨੰਬਰ ਤੇ ਕਰਨੀ ਹੈ ਮਿੱਤਰੋ ਤੁਸੀਂ ਬਾਈ ਨਾਲ ਗੱਲਬਾਤ। ਸ਼ੁਕਰੀਆ, ਜਿਉਂਦੇ ਰਹੋ।